21 ਮਾਡਲ, 1,30,000 ਰੁਪਇਆ ਮੁੱਲ ਹੈ। ਮੌਕੇ ਤੇ ਮਾਣ ਤਾਣ ਪੂਰਾ ਵਧੀਆ ਹੋਊਗਾ ਬਾਈ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ, ਆਪਾਂ ਨੇ ਅੱਜ ਇੱਕ ਬਾਈ Johndeere ਟਰੈਕਟਰ ਸੇਲ ਕੀਤਾ ਜੀ ਤੇ ਇੱਕ rotavtor 8 ਫੁੱਟਾ। ਤੇ ਬਾਈ ਕਿੱਥੇ ਚੱਲਿਆ, ਆਪਾਂ ਸਾਰੀ ਜਾਣਕਾਰੀ ਦਿੰਦੇ ਹਾਂ ਵੀਡੀਓ ਦੇ ਵਿੱਚ। ਤੇ ਪਹਿਲਾਂ ਬੁਲਾਉਂਦੇ ਵੀਰੇ, ਆਜੋ ਇੱਧਰ ਨੂੰ ਆਜੋ, ਇੱਧਰ ਥੋੜਾ ਚਾਨਣਾ, ਥੋੜਾ ਪਿੱਛੇ ਨੂੰ ਹੋ ਜਾਓ। ਅੰਮੀ ਆਜੋ ਤੁਸੀਂ ਇੱਧਰ ਨੂੰ ਐ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬਾਈ ਵੀਰ ਨਾਲ ਮਿਲਾਉਂਦੇ ਨੇ ਟਰੈਕਟਰ ਲਿਆ। ਹੋਰ ਵੀਰਾ ਕੀ ਹਾਲ ਹੈ ਜੀ? ਹੋਰ ਠੀਕ ਹੈ ਜੀ।
ਵਧੀਆ ਵੀਰ, ਠੀਕ ਠਾਕ।
ਹੋਰ ਮਾਮਾ ਜੀ?
ਠੀਕ ਹੈ ਪੁੱਤ, ਠੀਕ ਹੈ, ਮੌਜਾਂ ਹੋ ਗਈਆਂ।
ਠੀਕ ਹੈ ਜੀ। ਤੇ ਵੀਰ ਨਾਲ ਬਾਈ ਤਕਰੀਬਨ 5-6 ਮਹੀਨੇ ਤੋਂ ਮਾਮਾ ਜੀ ਆਪਣੀ ਫੋਨ ਤੇ ਹੀ ਗੱਲਬਾਤ ਹੈ।
ਠੀਕ ਹੈ,
ਤੇ ਬਾਈ ਨੇ ਪਹਿਲਾਂ ਜਿਹੜਾ ਆਪਾਂ ਤੋਂ ਇੱਕ ਟਰੈਕਟਰ ਲਿੱਤਾ ਸੀ ਹੋਲੈਂਡ 36 ਦੀ, ਉਹ ਵੀ ਫੋਨ ਤੇ ਹੀ ਲਿਆ ਤੇ ਦੇਖਿਆ ਵੀ ਨਹੀਂ ਟਰੈਕਟਰ।
ਓਕੇ।
ਤੇ ਆਹ ਵੀ ਜਿਹੜਾ ਟਰੈਕਟਰ ਦਾ ਆਪਣੇ ਕੋਲ, ਇਹ ਵੀ ਬਾਈ ਨੇ ਫੋਨ ਤੇ ਹੀ ਸੌਦਾ ਕਰਿਆ ਵਾ।
ਫੋਨ ਵਿਸ਼ਵਾਸ ਦੀ ਗੱਲ,
ਵਿਸ਼ਵਾਸ
ਹੁਣ ਵੀ ਸਮਝ ਲਓ ਬਾਈ ਨੂੰ ਇਹਨੂੰ ਘੰਟਾ ਹੋ ਗਿਆ, ਬਾਈ ਨੇ ਇਹਦਾ ਟਰੈਕਟਰ ਸਲਫ ਨਹੀਂ ਮਾਰੀ ਹੈ ਜੀ।
ਸਹੀ ਗੱਲ, ਵਿਸ਼ਵਾਸ ਔਰ ਮਾਣ।
ਵਿਸ਼ਵਾਸ ਤੇ ਮਾਣ, ਜੇ ਜਿਹੜੀ ਚੀਜ਼ ਦੱਸਦੇ ਤੇ 10 ਰੁਪਏ ਵਧੀਆ ਨਿਕਲੂਗੀ, ਮਾੜੀ ਨਹੀਂ ਨਿਕਲੂਗੀ।
ਬਿਲਕੁਲ ਜੀ ਬਿਲਕੁਲ,
ਵਿਸ਼ਵਾਸ ਵੀ
ਸਾਡੀ ਇਹੀ ਕਮਾਈ ਹੈ।
ਇੱਕ ਬਹੁਤ ਬੜੀ ਚੀਜ਼ ਹੈ ਨਾ।
ਹਾਂ ਹਾਂ ਬਿਲਕੁਲ, ਸਾਡੀ ਇਹੀ ਕਮਾਈ ਹੈ।
ਹਾਂਜੀ,
ਤੇ ਬਾਕੀ ਵੀਰੇ ਪਿੰਡ ਕਿਹੜਾ ਆਪਣਾ?
ਮੇਰਾ ਬੈਂਸਾਂ ਦੇ ਨਾਲ ਟੱਪਰੀਆਂ ਪਿੰਡ ਹੈ।
ਟੱਪਰੀਆਂ ਪਿੰਡ ਆ, ਠੀਕ ਆ।
ਹਾਂਜੀ,
ਤੇ ਖੇਤੀਬਾੜੀ ਬਾਈ ਦੱਸਿਆ, ਬਾਈ ਕਹਿੰਦਾ ਖੇਤੀਬਾੜੀ ਨਹੀਂ ਹੈ ਨਹੀਂ, ਇੱਕ ਬਸ ਮਾਮਾ ਸ਼ੌਂਕ ਹੈ, ਸ਼ੌਂਕ ਹੈ ਟਰੈਕਟਰਾਂ ਦਾ, ਘਰੇ ਵੀ ਮਸ਼ੀਨਰੀ ਖੜੀ ਆ ਬਸ।
ਸ਼ੌਂਕ ਹੈ, ਸ਼ੌਂਕ, ਹਾਂ ਸਹੀ ਗੱਲ ਹੈ, ਸਹੀ ਗੱਲ।
ਚਲਾਉਣੇ ਵਾਲਾ ਵੀ ਨਹੀਂ ਕੋਈ ਹੈਗਾ, ਸਭ ਬਾਹਰ ਹੈ। ਅਸੀਂ ਜ਼ਮੀਨ ਵੀ ਠੇਕੇ ਪਰੇ ਆ, ਦਿੱਤੀ ਵੀ
ਅੱਛਾ ਜੀ, ਓਕੇ।
ਮੈਂ ਛੋਟੇ ਪਹਿਲਾਂ ਕਿਹਾ, ਮੈਂ ਕਿਹਾ ਚਾਹ ਪੀ ਲਓ, ਕਹਿੰਦਾ ਨਹੀਂ ਜੀ ਕੋਈ ਸ਼ੌਂਕ ਹੀ ਨਹੀਂ ਹੈਗਾ ਚਾਹ ਦਾ, ਕਹਿੰਦਾ ਟਰੈਕਟਰਾਂ ਦਾ ਹੀ ਸ਼ੌਂਕ ਹੈ ਬਸ।
ਕੋਈ। ਹਾਂ, ਇਹੀ ਨਸ਼ਾ ਸਭ ਤੋਂ ਬੜਾ।
ਕਹਿੰਦਾ ਮੈਂ ਬਹੁਤ ਜ਼ੋਰ ਲਾਇਆ, ਮੈਂ ਕਿਹਾ ਚਾਹ ਪੀ ਲਓ।
ਨਹੀਂ ਥੋੜਾ ਜਿਹਾ ਇੱਕ ਤਾਂ ਮਾਮੀ ਟਾਈਮ ਹੋ ਗਿਆ ਨਹੀਂ ਆਪਾਂ ਨੇ ਬਾਈ ਦੀ ਸੇਵਾ ਪਾਣੀ ਕਰਨੀ ਦੀ ਵਧੀਆ।
ਨਹੀਂ ਨਹੀਂ, ਬਸ ਸੇਵਾ ਪਾਣੀ ਆ, ਮਾਨ ਸਤਿਕਾਰ ਜਿਹੜਾ ਦੇਤਾ ਨਾ ਕੋਈ।
ਉਸ ਨਹੀਂ ਵੀਰੇ, ਤੁਸੀਂ ਫਿਰ ਸਾਡੇ ਕੋਲ ਦਿਨ ਚ ਆਇਓ ਕਿਸੇ ਦਿਨ। ਹੈਂ, ਇੰਨੇ ਤੋਂ ਉਰੀ ਆ ਤੁਸੀਂ?
ਜ਼ਰੂਰ ਜੀ ਜ਼ਰੂਰ। ਹਾਂ ਹਾਂ, ਉਰੀ ਆ ਜਾ।
ਅੱਛਾ ਉਰੀ ਆ।
ਕਦੋਂ ਜਾਣਾ ਵਾਪਸ ਆਪਾਂ ਨੇ
ਮੈਂ 3 ਕੁ ਮਹੀਨੇ ਲਾਊਗਾ, ਜਨਵਰੀ ਦੇ ਐਂਡ ਜੇ ਚ, ਫਰਵਰੀ।
ਇਟਲੀ?
ਹਾਂਜੀ, ਇਟਲੀ।
Very good,
ਤੇ ਬਾਕੀ ਉਹ ਵੀ ਬਾਈ ਨੇ ਬਹੁਤ ਮਾਣ ਕਰਿਆ ਸੌਦਾ ਵੀ, ਜਾਣੀ ਕਿ ਆਪਾਂ ਵੀ ਬਾਈ ਨਾਲ ਐਨ ਬਿਲਕੁਲ ਜਿਹੜਾ ਦੂਆ ਟਰੈਕਟਰ ਦਿੱਤਾ ਹੋਲੈਂਡ, ਉਹ ਵੀ ਜਮਾ ਜਾਇਜ਼ ਦਿੱਤਾ ਬਾਈ ਨੂੰ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਆ ਵੀ ਟਰੈਕਟਰ ਜਮਾ ਬਾਈ ਨੂੰ।
ਤੇ ਆ ਵੀ ਆਪਣੇ ਮੂੰਹ ਤੋਂ ਕਹਿੰਦਾ ਜਾਇਜ਼ ਹੈ,
ਹਾਂਜੀ ਹਾਂ।
ਹਾਂਜੀ ਹਾਂ,
ਕੋਈ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਬਈ ਉੱਦੇ ਕਹੀ ਜਾਈਏ ਵੀਡੀਓ ਦੇ ਵਿੱਚ ਭਾਈ ਜਾਇਜ਼ ਆ ਜਾਂ ਨਹੀਂ ਜਾਇਜ਼ ਆ। ਆਓ ਤੇ ਜੱਗੂ ਵੀਰ ਨੂੰ ਮਿਲੋ। ਅੰਕਲ ਸਾਨੂੰ ਜਾਇਜ਼ ਹੈ, ਸਾਨੂੰ ਜਾਇਜ਼ ਹੈ, ਉਹੀ ਮੈਨੂੰ ਦੱਸਿਆ ਨਾ।
ਤੁਹਾਨੂੰ ਜਾਇਜ਼ ਲੱਗਣਾ ਚਾਹੀਦਾ, ਸਾਡਾ ਤਾਂ ਜਾਇਜ਼ ਹੀ ਹੋਊਗਾ ਕਿ ਨਹੀਂ ਜੀ? ਉਹੀ ਗੱਲ ਵਧੀਆ ਬਣਦੀ ਹੈ।
ਨਹੀਂ ਨਹੀਂ, ਸਾਨੂੰ ਜਾਇਜ਼ ਆ।
ਹਾਂ ਸਹੀ ਗੱਲ ਆ।
ਬਿਲਕੁਲ ਜੀ ਬਿਲਕੁਲ, ਉਹੀ ਗੱਲ ਹੈ ਜੀ।
ਤੇ ਆਓ ਤੇ ਟਰੈਕਟਰ ਦੇਖੋ ਇੱਥੇ, ਇਹਨਾਂ ਕੋਲ ਨਵੇਂ ਵੀ ਹੈਗੇ ਤੇ ਪੁਰਾਣੇ ਵੀ, ਵਧੀਆ ਵਧੀਆ ਰੇਟ, ਵਾਜਬ ਰੇਟ ਤੇ ਸਾਫ ਸੁਥਰੇ ਟਰੈਕਟਰ ਵੇਚਦੇ।
ਪੁਰਾਣੇ ਵੀ ਹੈਗੇ ਨੇ, rotavtor ਵੀ ਨੇ, ਸੁਪਰ ਸੀਡਰ ਵੀ ਨੇ।
ਬਾਕੀ ਟਰੈਕਟਰ ਦੇ ਨਾਲ ਬਾਈ ਨੇ rotavtor ਮੂੰਹ ਨੂੰ ਵਾਲਾ ਕਹਿੰਦਾ ਹੁਣ ਵੀ rotavtor ਵੀ ਨਾਲੇ ਲੈ ਜਾਂਦੇ ਆ।
ਸਹੀ ਗੱਲ ਆ।
ਚਲਾਉਣਾ ਹੈ ਬਾਈ ਕਹਿੰਦਾ ਇਹ ਵੀ ਨਹੀਂ ਹੈਗਾ ਹਜੇ, ਬਸ ਵੀ ਹੈਂ।
ਬਾਈ ਮਿੱਤਰ ਆਪਣਾ ਖਾਸ, ਮੈਂ ਕਿਹਾ ਮਿੱਤਰ ਖਾਸ ਵੀਰ ਆਪਣਾ।
ਬਿਲਕੁਲ ਜੀ ਬਿਲਕੁਲ, ਕਹਿੰਦਾ ਬਸ ਵੀ ਆਇਆ ਵੀ ਪਿੱਛੇ ਪਿਆ ਹੈ ਜੀ।
ਬਿਲਕੁਲ। ਚਲੋ ਮੈਂ ਕਿਹਾ ਦੇਣਾ, ਮੈਂ ਕਿਹਾ ਦੇਣਾ ਥੋੜਾ ਜਿਹਾ, ਮੈਂ ਕਿਹਾ ਦੇਣਾ ਤਾਂ
ਕੋਈ ਜਾਇ
ਨਹੀਂ ਮੈਂ ਕਹਿੰਦਾ
ਹਾਂ
ਨਹੀਂ, ਹੋਰਾਂ ਨੂੰ ਆਪਾਂ ਨੇ ਬਾਈ ਨੂੰ 2-3 ਹਜ਼ਾਰ ਸਸਤਾ ਹੀ ਦਿੱਤਾ।
ਓਕੇ।
ਹਾਂ, ਜਿੱਥੇ ਜਿੱਥੇ ਗੱਲ ਆਏ ਹੋ ਜਾਂਦੇ ਨੇ ਬਾਈ ਵੀ ਤੁਹਾਡੇ ਨਾਲ ਸੌਦਾ ਨਹੀਂ ਕਰਨਾ,
ਚਲੋ ਪਿਆਰ ਵਾਲੀ ਗੱਲ ਆ।
ਰੇਟ ਵੀ ਨਹੀਂ ਪੁੱਛਿਆ ਅਸੀਂ rotavtor ਦਾ ਕਿਆ ਰੇਟ ਦੇਣਾ।
ਹਾਂ ਅੱਛਾ ਅੱਛਾ ਅੱਛਾ,
ਕਿਉਂਕਿ ਬਾਈ ਇਹਨਾਂ ਦੇ ਏਰੀਏ 'ਚ ਆਪਣੇ ਬਹੁਤ rotavtor ਗਏ ਵੇ ਆ।
ਗਏ ਹੁਣ, ਗਏ ਹੁਣ, ਸਹੀ ਗੱਲ ਹੈ।
ਆਮ ਤੌਰ ਤੇ ਜਦੋਂ ਜਾਣਾ ਦੂਆ ਤੀਆ ਬੰਦਾ ਮਿਲ ਜਾਂਦਾ, ਬੰਦੇ ਨੇ ਪੁੱਛਣਾ ਕਿੰਨੇ ਦਾ ਲਿਆਂਦਾ।
ਸਹੀ ਗੱਲ ਹੈ।
ਜਦੋਂ ਜੇ ਆਪਾਂ ਨੇ ਬਾਈ ਨੂੰ 5000 ਮਹਿੰਗਾ ਦੇਤਾ, ਉਹਨੇ ਬਾਈ ਨੇ ਹੁਣ ਮੈਨੂੰ ਲਿਆਂਦਾ ਹਨਾ, ਉੱਥੇ ਫਿਰ ਫਿੱਕ ਪੈ ਜਾਂਦੀ ਆ।
ਫਿਰ ਔਖਾ ਗੱਲ ਕੁਛ ਨਹੀਂ 5000 ਦੀ। ਹਾਂ ਉਹ ਫਿੱਕੇ ਪੈ ਬਸ ਫਿੱਕੇ ਪੈ ਜਾਂਦੇ।
ਬਾਈ ਕਹਿਣਾ ਵੀ ਮੈਂ ਉਹਨਾਂ ਨਾਲ ਸੌਦਾ ਨਹੀਂ ਕਰੀ, ਮੈਨੂੰ ਮਹਿੰਗਾ ਦੇਤਾ, ਹਨਾ ਜੀ?
ਸਹੀ ਗੱਲ, ਸਹੀ ਗੱਲ, ਮੈਨੂੰ
ਹਾਂ ਜੀ ਗੱਲ। ਤੇ ਹਜੇ ਮੈਂ ਮਾਮੇ ਨੂੰ ਦੱਸਿਆ ਵੀ ਕਿੰਨੇ ਦਾ ਦਿੱਤਾ,
ਨਾ ਨਹੀਂ ਨਾ, ਫਿਰ ਸਵਾਲ ਤਾਂ ਐਸੇ ਗੱਲ ਦਾ ਨਾ, ਨਾ ਤੁਹਾਨੂੰ ਪਤਾ ਨਾ ਮੈਨੂੰ ਪਤਾ, ਜੱਗੇ
ਮੈਂ ਆਪ ਨਹੀਂ ਪੁੱਛਿਆ ਕਿੰਨੇ ਦਾ, ਪੁੱਛ ਲਓ, ਮੈਂ ਵੀ ਨਹੀਂ ਪੁੱਛਿਆ ਵੀ ਕਿੰਨੇ ਦਾ ਲਾਇਆ। ਆਹ
ਹਜੇ ਤੱਕ ਬਾਈ ਨੂੰ ਆਈ ਨਹੀਂ ਪਤਾ ਵੀ ਕਿੰਨੇ ਦਾ।
ਨੂੰ ਪਤਾ, ਰੱਬ ਜਾਣਦਾ।
ਆਹ
ਠੀਕ ਹੈ, ਸਹੀ ਗੱਲ,
ਹਾਂ, ਬਾਈ ਕਹਿੰਦਾ ਜਿੰਨੇ ਦਾ ਤੁਸੀਂ ਲਾਉਣਾ ਹੋਵੇ ਲਾ ਦੇ, ਕੋਈ ਗੱਲ ਨਹੀਂ।
ਲਾ।
ਬਸ ਇਹੀ ਕਮਾਈ ਆ ਪੁੱਤ ਆਪਣੀ।
ਹਾਂਜੀ
ਬਿਲਕੁਲ ਜੀ ਬਿਲਕੁਲ। ਤੇ ਬਾਈ 8 ਫੁੱਟਾ ਦਿੱਤਾ ਜੀ, ਟੌਪ ਮਾਡਲ ਤੇ ਜੌਂਡੀਅਰ ਟਰੈਕਟਰ ਦਿੱਤਾ ਜੀ। ਤੇ ਬਾਕੀ ਬਾਈ ਰੋਟਾਵੇਟਰਾਂ ਦਾ ਆਪਣੇ ਕੋਲ 8 ਫੁੱਟਾ ਸੀਗਾ ਅੱਜ ਲਾਸਟ ਪੀਸ, ਉਹ ਆਪਾਂ ਨੇ ਦੇ ਦਿੱਤਾ ਵਾ। ਬਾਕੀ ਆਪਣੇ ਕੋਲ ਨਵਾਂ ਸਟਾਕ ਆ ਜਾਊਗਾ ਥੋੜ੍ਹੇ ਦਿਨ ਦੇ ਵਿੱਚ ਵਿੱਚ, ਕਿਉਂਕਿ ਥੋੜ੍ਹਾ ਜਿਹਾ ਬਾਈ ਸੀਜ਼ਨ ਕਰਕੇ ਹਜੇ ਕੰਪਨੀ ਤੋਂ ਵੀ ਪਿੱਛੇ ਥੋੜ੍ਹਾ ਜਿਹਾ ਲੇਟ ਹੋ ਜਾਂਦਾ। ਪਹਿਲਾਂ ਵੀ 2-3 ਵਾਰ 5-4 ਦਿਨ ਅੱਗੇ ਪਿੱਛੇ ਹੋ ਜਾਂਦਾ ਕਈ ਵਾਰ। ਅੱਜ ਇੱਕ ਵੀਰ ਹੋਰ ਆਏ ਸੀ 8 ਫੁੱਟਾ ਲੈਣਾ, ਫਿਰ ਕਿਉਂਕਿ ਇਹ ਵੀਰ ਨਾਲ ਆਪਣੀ ਪਹਿਲਾਂ ਗੱਲਬਾਤ ਹੋਈ ਵੀ ਸੀ, ਤਾਂ ਕਰਕੇ ਫਿਰ ਉਹਨਾਂ ਨੇ ਵੀਰ ਨਾਲ ਨੂੰ ਆਪਾਂ ਕਿਹਾ ਵੀ ਆਪਾਂ ਤੁਹਾਨੂੰ 2-3 ਦਿਨ ਤੱਕ ਰੁੱਕ ਕੇ ਕਰ ਦਾਂਗੇ ਪੁੱਜਦਾ। ਤੇ ਲੋ ਜੀ ਬਾਈ, ਆਹ ਦਿੱਤਾ ਆਪਾਂ ਟਰੈਕਟਰ ਬਾਈ ਇਹਨਾਂ ਨੂੰ, ਬੰਪਰ ਬੰਪਰ ਸਾਰਾ ਕੁਝ ਬਾਈ ਇਹਨਾਂ ਨੇ ਬਾਅਦ ਵਿੱਚ ਲਵਾਇਆ ਆਪਣਾ। ਲੋ ਜੀ ਕਰੋ ਚੈੱਕ। ਬਾਕੀ ਭਰਾ ਨੂੰ ਮੁਬਾਰਕਾਂ ਬਹੁਤ ਬਹੁਤ ਸਾਡੇ ਵੱਲੋਂ। ਤੇ ਲੋ ਜੀ ਵੀਰੋ, ਆਪਾਂ ਕੱਲ੍ਹ ਵਾਲੀ ਵੀਡੀਓ ਦੇ ਨਾਲੇ ਅੱਜ ਵਾਲੀ ਵੀਡੀਓ ਜੋੜ ਰਹੇ ਹਾਂ। ਕੱਲ੍ਹ ਥੋੜ੍ਹਾ ਹਨੇਰਾ ਹੋ ਗਿਆ ਸੀ, ਆਪਾਂ ਤੁਹਾਨੂੰ ਸੁਪਰ ਸੀਡਰ ਦਿਖਾਉਣਾ ਜੀ, ਸ਼ਾਇਦ ਪਰਸੋਂ ਵੀ ਦਿਖਾਇਆ ਸੀ, ਪਰਸੋਂ ਵੀ ਹਨੇਰੇ 'ਚ ਵੀਡੀਓ ਬਣੀ ਸੀ, ਕਈ ਵੀਰਾਂ ਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਦਿਖਿਆ ਨਹੀਂ ਹਨੇਰੇ ਕਰਕੇ। ਠੀਕ ਹੈ ਜੀ, ਜਿਸ ਵੀਰੇ ਦਿਖਾ ਦੇ ਮਾੜਾ ਕੋਲੋਂ ਆ ਕੇ। ਇਹ ਆਪਣਾ 2021 ਮਾਡਲ ਸੁਪਰ ਸੀਡਰ ਆ, ਬਲੇਡਾਂ ਦੀ ਕੰਡੀਸ਼ਨ ਬਾਈ 90 ਪੈਸੇ ਹੀ ਪਈ ਆ। ਠੀਕ ਹੈ ਸਰ, ਵੀਰੇ ਰੰਗ ਰੁੰਗ ਦਿਖਾ ਦੇ, ਸਾਰਾ ਰੰਗ ਨਾਲ ਦਾ ਬਾਈ ਇਹਦਾ। ਠੀਕ ਹੈ ਜੀ, ਕਿਤੋਂ ਵੀ ਕਿਤੇ ਆਹ ਤਾਂ ਮਿੱਟੀ ਮੁੱਟੀ ਪਈ ਹੋਈ ਆ ਉੱਪਰ ਬਾਈ, ਪਿੱਛੋਂ ਦਿਖਾ ਦੇ ਬਾਈ ਜਸ਼ਨ ਵੀਰੇ। ਲੋ ਜੀ, ਪੂਰਾ ਵਧੀਆ ਪਿਆ ਕੰਡੀਸ਼ਨ ਦਾ, ਕੋਈ ਕਿਤੋਂ ਟੁੱਟ ਭੰਨ ਨਹੀਂ ਹੈਗੀ, ਚੱਲਿਆ ਵਾ ਘੱਟ ਹੈ। ਜਸ਼ਨ ਵੀਰੇ ਡਿਸਕਾਂ ਦਿਖਾ ਦੇ ਮਾੜੇ ਕੋਲੋਂ, ਆਪਣੀ ਤਸੱਲੀ ਕਰ ਲਓ ਬਾਈ ਐਨ। ਮੈਂ ਵੀਡੀਓ ਆਪਾਂ ਤਾਂ ਹੀ ਲੰਬੀ ਬਣਾਉਂਦੇ ਹੁੰਦੇ ਆ। ਤੇ ਵਿੱਚੋਂ ਪਤਾ ਲੱਗ ਜਾਂਦਾ ਬਾਈ ਜੇ ਜ਼ਿਆਦਾ ਚੱਲਿਆ ਹੁੰਦਾ ਵਿੱਚੋਂ ਰੰਗ ਰੁੰਗ, ਕਿਉਂਕਿ ਰੇਹ ਨਾਲ ਬਾਈ ਖਰਾਬ ਹੋ ਜਾਂਦਾ, ਲੈ ਜਾਂਦਾ। ਜਸ਼ਨ ਵੀਰੇ ਐਨ ਪਿਆ ਵਿੱਚੋਂ ਦੇ ਲਾ ਹੈ, ਇੱਧਰਲਾ ਦਿਖਾ ਦੇ।
ਐਨ ਪਿਆ, ਰੰਗ ਰੁੰਗ ਲੈ ਜਾਂਦਾ ਹੁੰਦਾ, ਜ਼ਿਆਦਾ ਚੱਲਿਆ ਹੋਵੇ ਪਤਾ ਲੱਗ ਜਾਂਦਾ।
ਠੀਕ ਹੈ ਜੀ। ਸੋ ਕਿਸੇ ਵੀ ਮੇਰੇ ਵੀਰ ਨੇ ਬਾਈ ਸੁਪਰ ਸੀਡਰ ਲੈਣਾ ਹੋਇਆ, 7 ਫੁੱਟਾ ਏ, ਇਹ 12 ਟੈਨਾਂ 'ਚ, ਜਿਹੜਾ ਹੁਣ ਨਵੇਂ ਚ ਆਉਂਦਾ ਇਹ ਬਾਈ 11 ਟੈਨਾਂ 'ਚ, ਇਹਨੂੰ ਬਾਈ 12 ਟੈਨਾਂ ਪਿੱਛੇ, ਇਹਨੂੰ 12 ਤਵੀਆਂ, ਜਾਣੀ ਕਿ 7-7 ਫੁੱਟ ਅੰਦਰ ਅੰਦਰ ਹੈ, 7 ਫੁੱਟ ਦੇ ਮਾੜਾ ਮੋਟਾ ਉੱਪਰ ਹੀ ਹੈ ਅੰਦਰ ਅੰਦਰ ਇਹ। ਠੀਕ ਹੈ ਜੀ। ਬਾਕੀ ਆ ਦੇਖ ਲੈ ਬਈ ਵੀਰੇ, ਐਨ ਵਧੀਆ ਪਏ ਆ, ਕਿਤੋਂ ਕੋਈ ਨਾ ਨਹੀਂ ਆਹਲੇ ਚੀਜ਼ਾਂ ਖਰਾਬ ਹੋਈ ਨੇ ਰੇਹ ਨਾਲ ਇਹਦੀਆਂ, ਹਨਾ, ਰੇਹ ਨਾਲ।
ਖਰਾਬ ਹੋ ਜਾਂਦੀ ਆ, ਸਫਾਈ ਸਾਂਭ ਆ ਬੰਦੇ ਦੀ ਰੱਖੀ ਹੋਈ।
ਇੱਕ ਹੋਰ ਹੈ ਵੀਰੇ, ਇਹ ਆਪਣੇ 21 ਤੱਕ ਚੈਨ ਵਾਲੇ ਮਾਡਲਾਂ 'ਚ ਆਏ ਜਸ਼ਨ ਵੀਰੇ। ਇਹਦਾ ਕੱਲ੍ਹ ਨੂੰ ਪਿੱਛੇ ਫੱਟਾ ਲਾਉਣਾ, ਇਹਦਾ ਬਹੁਤ ਵਧੀਆ ਮਾਡਲ ਤੇ ਬਣ ਜਾਣਾ। ਹਾਂ, ਬਾਕੀ ਜਸ਼ਨ ਵੀਰੇ ਆਹ ਆਪਣਾ ਗੇਅਰ ਗੂਰ ਖੁੱਲਿਆ ਖਾਲਿਆ ਨਹੀਂ ਕਦੇ ਵੀ ਵੀਰੇ, ਆ ਵੀ ਉਹ ਦੂਜਾ ਗੇਅਰ ਸਾਰਾ ਕੁਝ ਨਾਲ ਦਾ। ਠੀਕ ਹੈ ਜੀ। ਬਲੇਡ ਦਿਖਾ ਦੇ ਵੀਰੇ, 90 ਪੈਸੇ ਬਲੇਡ ਪਏ ਆ।
ਠੀਕ ਹੈ ਜੀ। ਸੋ ਕਿਸੇ ਵੀ ਵੀਰ ਨੇ ਲੈਣਾ ਹੋਇਆ ਬਾਈ ਤਾਂ ਕਰ ਲਿਓ ਸੰਪਰਕ ਆਪਣੇ ਨਾਲ। ਮੁੱਲ ਇਹਦਾ ਆਪਾਂ 1,30,000 ਰੁਪਈਆ ਰੱਖਿਆ ਤੇ ਬਾਕੀ ਮੌਕੇ ਤੇ ਜੋ ਵੀ ਹੋਇਆ ਆਪਾਂ ਮਾਣ ਤਾਣ ਜਿਹੜਾ ਵੀ ਵੀਰ ਆਊਗਾ ਉਹਦਾ ਕਰ ਦਾਂਗੇ ਜੀ। ਠੀਕ ਹੈ। ਤੇ ਮਾਡਲ 21 ਆ ਇਹ। ਤੇ ਬਾਕੀ ਬਾਈ ਚੱਲਦੇ ਵਧੀਆ ਰਲੇ ਚੱਲਦੇ ਆ, ਬਾਕੀ ਨਵੇਂ ਵੀ ਪਏ ਆ, ਜੇ ਕਿਸੇ ਨੇ ਨਵਾਂ ਲੈਣਾ ਹੋਇਆ ਤਾਂ ਨਵਾਂ ਦੇ ਦਾਂਗੇ, ਕਿਉਂਕਿ ਐਤਕੀ ਥੋੜ੍ਹੀ ਸਬਸਿਡੀ ਦੀ ਦਿੱਕਤ ਰਹੀ ਹੈ ਬਾਈ, ਘੱਟ ਨਿਕਲੀਆਂ, ਕਈ ਵੀਰ ਐਤਕੀ ਭਰਨ ਤੋਂ ਰਹਿ ਗਏ ਸੀਗੇ ਸਬਸਿਡੀ। ਠੀਕ ਹੈ ਜੀ। ਸੋ ਕੋਈ ਵੀ ਮੇਰਾ ਵੀਰ ਭਰਾ ਹੋਇਆ, ਮੈਨੂੰ ਦੋ ਤਿੰਨ ਵੀਰਾਂ ਦੇ ਫੋਨ ਆਇਆ, ਸੌਰੀ ਮੇਰੇ ਤੋਂ ਫੋਟੋਆਂ ਨਹੀਂ ਪਾ ਹੋਈਆਂ ਕਈਆਂ ਨੂੰ। ਤੇ ਸੋ ਮੇਰਾ ਵੀਰ ਆ ਕੇ ਦੇਖਿਓ ਬਾਈ, ਵੀਡੀਓ ਆਪਾਂ ਨੇ ਤੁਹਾਨੂੰ ਐਨ ਪੂਰੀ ਪ੍ਰੋਪਰ ਦਿਖਾਈ ਆ। 21 ਮਾਡਲ, 1,30,000 ਰੁਪਇਆ ਮੁੱਲ ਹੈ, ਮੌਕੇ ਤੇ ਮਾਣ ਤਾਣ ਪੂਰਾ ਵਧੀਆ ਹੋਊਗਾ ਬਾਈ। ਠੀਕ ਹੈ ਜੀ। ਹੋਰ ਕੋਈ ਜਾਣਕਾਰੀ ਇਹ 'ਚ ਹੈ ਨਹੀਂ ਬਾਈ ਦੱਸਣ ਨੂੰ, ਤਿੰਨ ਗਰਾਰੀਆਂ ਦੇ ਸਾਈਡ ਤੇ ਆ, ਤਿੰਨ ਚਾਰ ਗਰਾਰੀਆਂ ਉਹਦੇ 'ਚ, ਹੋਰ ਇਹ 'ਚ ਕੁਛ ਨਹੀਂ ਹੈਗਾ ਬਾਈ ਦੱਸਣ ਨੂੰ। ਠੀਕ ਹੈ ਜੀ। ਸੋ ਹੋਰ ਜਾਣਕਾਰੀ ਬਾਈ ਫੋਨ ਤੇ ਲੈ ਲਿਓ ਕਿਸੇ ਨੇ ਲੈਣੀ ਹੋਈ। ਇੰਡੋ ਫਾਰਮ ਏਜੰਸੀ ਆ, ਰੋਪੜ ਭੱਠਾ ਸਾਹਿਬ ਦੇ ਨੇੜੇ ਆ। ਠੀਕ ਹੈ ਜੀ। ਤੇ ਬਾਕੀ ਠੀਕ ਹੈ ਸ਼ਨ ਵੀਰੇ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਬਾਈ। ਬਾਕੀ ਕਿਸੇ ਵੀਰ ਨੇ ਕੋਈ ਪੁਰਾਣਾ ਸੰਦ ਵੇਚਣਾ, ਖਰੀਦਣਾ, ਲੈਣਾ ਹੁੰਦਾ ਟਰੈਕਟਰ, ਆਪਣੇ ਕੋਲ ਇੰਡੋ ਫਾਰਮ ਹੈ, ਕਿਸੇ ਇੰਡੋ ਫਾਰਮ ਲੈਣਾ ਉਹ ਵੀ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਤੇ ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਤੇ ਆਪਾਂ ਜਿਹੜਾ ਕੱਲ੍ਹ ਬਾਈ ਟਰੈਕਟਰ ਦਿੱਤਾ Johandeere, ਉਹਦੇ ਵਿੱਚ ਆਪਾਂ ਨੇ 585 ਟਰੈਕਟਰ ਕੱਟਿਆ, ਬਹੁਤ ਸਾਫ਼ ਟਰੈਕਟਰ ਹੈ, ਡਬਲ ਕਲੱਚ ਹੈ, ਉਹਦੀ ਆਪਾਂ ਵੀਡੀਓ ਤੁਹਾਨੂੰ ਪਾ ਦਾਂਗੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ। ਤੇ ਧੰਨਵਾਦ ਸਾਰਿਆਂ ਦਾ ਜੀ।